ਹਾਂਜੀ ਦੋਸਤੋ, ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਰਾਜਵੀਰ ਕੌਰ Grewal ਤੁਹਾਡਾ ਸਾਰਿਆਂ ਦਾ ਆਪਣੇ YouTube channel ਤੇ ਸਵਾਗਤ ਕਰਦੀ ਹਾਂ ਤੇ ਅੱਗੇ ਵੀ ਤੁਹਾਡੀ ਸਲਾਮਤੀ ਲਈ ਪਰਮਾਤਮਾ ਅੱਗੇ ਅਰਦਾਸ ਕਰਦੀ ਹਾਂ ਕਿ ਪਰਮਾਤਮਾ ਤੁਹਾਨੂੰ ਸੁਮੱਤ ਬਖਸ਼ੇ, ਚੜ੍ਹਦੀ ਕਲਾ ਵਿੱਚ ਰੱਖੇ। ਸੋ ਸਭ ਤੋਂ ਪਹਿਲਾਂ ਤਾਂ ਇੱਕ ਰਿਕੁਐਸਟ ਹੈ ਜੀ, ਜਿਹੜੇ ਜਿਹੜੇ ਵੀ ਆਪਣੇ ਚੈਨਲ ਤੇ ਨਵੇਂ ਆ, please subscribe my channel, also press bell icon, ਤਾਂ ਜੋ ਨਵੀਆਂ ਨਵੀਆਂ ਵੀਡੀਓਜ਼ ਦਾ ਜਿਹੜਾ ਨੋਟੀਫਿਕੇਸ਼ਨ ਆ ਉਹ ਤੁਹਾਡੇ ਤੱਕ ਪਹੁੰਚ ਸਕੇ। ਸੋ ਅੱਜ ਇਸ ਵੀਡੀਓ ਦੇ ਵਿੱਚ ਮੈਂ ਤੁਹਾਡੇ ਲਈ ਬਹੁਤ ਹੀ ਸੋਹਣੀ ਜਿਹੜੀ ਨਸ਼ਿਆਂ ਦੇ ਹੈ ਨਾ ਅਗੇਂਸਟ ਇੱਕ ਕਵਿਤਾ ਲੈ ਕੇ ਹਾਜ਼ਰ ਹਾਂ, ਜਿਹੜੀ ਕਿ ਮਤਲਬ ਮੇਰੀ ਵਨ ਆਫ my friend ਹੈ ਨਾ ਉਹਦੇ ਦੁਆਰਾ ਲਿਖੀ ਗਈ ਹੈ। ਬਹੁਤ ਸੋਹਣੀ ਕਵਿਤਾ ਹੈ, ਤਾਂ ਤੁਸੀਂ ਪਲੀਜ਼ ਇਹਨੂੰ ਮਤਲਬ ਪੂਰਾ ਜ਼ਰੂਰ ਸੁਣਿਓ ਅਤੇ I think ਵੀ ਇਹ ਜਿਹੜੀ ਮੇਰੀ ਇਹ ਛੋਟੀ ਜਿਹੀ ਕਵਿਤਾ, ਇਹ ਬਹੁਤ ਬਿਊਟੀਫੁਲ ਜਿਹੜਾ ਮੈਸੇਜ ਆ ਉਹ ਜਿਹੜਾ ਹੈ ਨਾ ਲੋਕਾਂ ਤੱਕ ਪਹੁੰਚਾਏਗੀ ਅਤੇ ਲੋਕ ਜਿਹੜੇ ਅਵੇਅਰ ਹੋਣਗੇ ਡਰੱਗਸ ਨੂੰ ਲੈ ਕੇ। ਕਰੋ ਖਤਮ ਰਲ ਨਸ਼ਿਆਂ ਦੀ ਕੋਹੜ ਬਿਮਾਰੀ ਦਾ, ਕਿਸਮਤ ਉਹਦੀ ਮਾੜੀ ਜੋ ਨਸ਼ਿਆਂ ਵਿੱਚ ਪੈ ਜਾਂਦਾ। ਪੱਲੇ ਕੁਝ ਨਾ ਪੈਂਦਾ, ਉਹਦਾ ਭੱਠਾ ਬਹਿ ਜਾਂਦਾ, ਬੇੜਾ ਗਰਕ ਕਰਾਉਂਦਾ ਟੀਕਿਆਂ ਦੀ ਪਿਚਕਾਰੀ ਦਾ। ਕਰੋ ਖਾਤਮਾ ਰਲ ਨਸ਼ਿਆਂ ਦੀ ਕੋਹੜ ਬਿਮਾਰੀ ਦਾ, ਕਰੋ ਖਾਤਮਾ ਰਲ ਨਸ਼ਿਆਂ ਦੀ ਕੋਹੜ ਬਿਮਾਰੀ ਦਾ। ਨਿੱਤ ਦਿਹਾੜੇ ਜੋ ਨਸ਼ਿਆਂ ਦਾ ਬਣਦਾ ਆਦੀ ਏ, ਧਨ ਸਿਹਤ ਦੀ ਨਸ਼ਾ ਕਰਦਾ ਬਰਬਾਦੀ ਏ। ਜ਼ਹਿਰ ਨਸ਼ੇ ਵਿੱਚ ਹੁੰਦਾ ਵਰਗਾ ਨਾਗ ਪਟਾਰੀ ਦਾ। ਕਰੋ ਖਾਤਮਾ ਰਲ ਨਸ਼ਿਆਂ ਦੀ ਕੋਹੜ ਬਿਮਾਰੀ ਦਾ, ਕਰੋ ਖਾਤਮਾ ਰਲ ਨਸ਼ਿਆਂ ਦੀ ਕੋਹੜ ਬਿਮਾਰੀ ਦਾ। ਸੋਚੋ ਕੁਝ ਵਿਚਾਰੋ ਸਮਾਜ ਦੇ ਲੋਕੋ ਜੀ, ਨਸ਼ਿਆਂ ਦੇ ਵਿੱਚ ਰੰਗ ਰਹੀਆਂ ਰਸਮਾਂ ਨੂੰ ਰੋਕੋ ਜੀ। ਨਸ਼ੇ ਹੀ ਦੂਸ਼ਿਤ ਕਰਦੇ ਕਲਚਰ ਸੱਭਿਆਚਾਰੀ ਦਾ। ਕਰੋ ਖਾਤਮਾ ਰਲ ਨਸ਼ਿਆਂ ਦੀ ਕੋਹੜ ਬਿਮਾਰੀ ਦਾ, ਕਰੋ ਖਾਤਮਾ ਰਲ ਨਸ਼ਿਆਂ ਦੀ ਕੋਹੜ ਬਿਮਾਰੀ ਦਾ। ਕਰੋ ਉਪਰਾਲੇ ਨਸ਼ਾ ਹਟਾਓ ਜੀ, ਚੰਗਾ ਭੋਜਨ ਖਾ ਕੇ ਚੰਗੀ ਸਿਹਤ ਬਣਾਓ ਜੀ। ਨਸ਼ਿਆਂ ਤੋਂ ਮੁਕਤ ਕਰਾਉਣਾ ਕੰਮ ਪਰ ਉਪਕਾਰੀ ਦਾ। ਕਰੋ ਖਾਤਮਾ ਰਲ ਨਸ਼ਿਆਂ ਦੀ ਕੋਹੜ ਬਿਮਾਰੀ ਦਾ, ਕਰੋ ਖਾਤਮਾ ਰਲ ਨਸ਼ਿਆਂ ਦੀ ਕੋਹੜ ਬਿਮਾਰੀ ਦਾ। ਮੈਂ ਉਮੀਦ ਕਰਦੀ ਹਾਂ ਵੀ ਮੇਰੀ ਇਹ ਜਿਹੜੀ ਛੋਟੀ ਜਿਹੀ ਕਵਿਤਾ ਹੈ ਤੁਹਾਨੂੰ ਸਾਰਿਆਂ ਨੂੰ ਪਸੰਦ ਆਈ ਹੋਏਗੀ ਅਤੇ ਮੇਰੀ ਫਰੈਂਡ ਨੇ ਜਿਹੜਾ ਬਹੁਤ ਅੱਛਾ ਲਿਖਿਆ, ਮਤਲਬ ਜਿਹੜਾ ਨਸ਼ਿਆਂ ਦਾ ਪੂਰਾ ਨਾ ਬਿਟਰ ਟਰੁੱਥ ਹੈ, ਜਿਹੜਾ ਕੌੜਾ ਸੱਚ ਉਹ ਪੇਸ਼ ਕੀਤਾ ਵੀ ਕਿੱਦਾਂ ਜਿਹੜੇ ਅੱਜ ਕੱਲ੍ਹ ਦਾ ਜਿਹੜਾ ਯੂਥ ਹੈ ਹੈ ਨਾ ਵੀ ਉਹ ਕਿੱਦਾਂ ਨਸ਼ੇ ਦੇ ਵਿੱਚ ਆ ਜਿਹੜੇ ਉਹ ਇੰਡਲਜ ਹੋ ਜਾਂਦੇ ਆ ਹੈ ਨਾ।
ਅਤੇ ਉਹ ਜਿਹੜਾ ਸਾਰਾ ਆਪਦਾ ਫਿਊਚਰ ਉਹ ਸਪੋਇਲ ਕਰ ਲੈਂਦੇ ਆ, ਨਾਲੇ ਆਪਦੀ ਹੈਲਥ ਵੀ ਹੈ ਨਾ, ਹੈਲਥ ਇਸ਼ੂਜ਼ ਵੀ ਉਹਨਾਂ ਨੂੰ ਕਿੰਨੇ ਹੁੰਦੇ ਆ। ਹਾਲਾਂਕਿ ਉਹ ਕੋਈ ਵੀ ਡਰੱਗ ਲੈਂਦੇ ਆ, ਉਹਦੇ ਉੱਪਰ ਲਿਖਿਆ ਹੁੰਦਾ ਏ ਵੀ ਇਹ ਜਿਹੜਾ ਤੁ ਇਹ ਡਰੱਗ ਆ ਜਿਹੜਾ ਤੁਹਾਡੀ ਸਿਹਤ ਲਈ ਹਾਨੀਕਾਰਕ ਹੈ। ਆਲਮੋਸਟ ਅੱਜ ਕੱਲ੍ਹ ਸਾਡੇ ਸਾਰੇ ਲੋਕ ਹੀ ਜਿਹੜੇ ਹਨ ਉਹ ਐਜੂਕੇਟਡ ਹੈ, ਬਟ ਸਟਿਲ ਫਿਰ ਵੀ ਜਿਹੜੇ ਸਾਡੇ ਲੋਕ ਆ, ਹਾਲਾਂਕਿ ਪਤਾ ਹੈ ਉਹਨਾਂ ਨੂੰ ਵੀ ਉਹ ਚੀਜ਼ ਸਾਡੀ ਸਿਹਤ ਲਈ ਨਹੀਂ ਚੰਗੀ, ਬਟ ਫਿਰ ਵੀ ਉਹ ਚੀਜ਼ ਇਨਹੇਲ ਕਰਦੇ ਆ, ਹੈ ਨਾ, ਉਹਨੂੰ ਲੈਂਦੇ ਹੈਗੇ। ਸੋ ਜਿਹੜੇ ਕਿ ਆਪਣੇ ਮਤਲਬ ਆਪਾਂ ਨੂੰ ਜਿਹੜੇ ਬਹੁਤ ਸਾਰੀਆਂ ਬਿਮਾਰੀਆਂ ਦੇ ਵੀ ਆਪਾਂ ਸ਼ਿਕਾਰ ਹੋ ਜਾਂਦੇ ਹਾਂ। ਸੋ ਅੱਜ ਦੀ ਜਿਹੜੇ ਅਪਕਮਿੰਗ ਐਰਾ ਹੈ ਨਾ ਚੱਲ ਰਿਹਾ, ਜਾਂ ਜਿਹੜਾ ਆਉਣੇ ਵਾਲਾ ਟਾਈਮ ਪੀਰੀਅਡ ਹੈ, ਸੋ ਆਪਾਂ ਨੂੰ ਲੋੜ ਹੈ ਵੀ ਆਪਾਂ ਜਿਹੜੇ ਅਵੇਅਰ ਰਹੀਏ, ਜਿਹੜੇ ਡਰੱਗਸ ਵਗੈਰਾ ਹਨ ਇਹਨਾਂ ਚੀਜ਼ਾਂ ਨੂੰ ਸਾਰੀਆਂ ਨੂੰ ਆਪਾਂ ਗਿਵ ਅਪ ਕਰ ਦਈਏ, ਕਿਉਂਕਿ ਇਹ ਜਿਹੜੀਆਂ ਆਪਣੀ ਫਿਊਚਰ 'ਚ ਨਾ ਇਹ ਬਹੁਤ ਸਾਰੀਆਂ ਜਿਹੜੀਆਂ ਰੁਕਾਵਟਾਂ ਲੈ ਕੇ ਆਉਂਦੀਆਂ ਹੈਗੀਆਂ। ਸੋ ਮੈਂ ਉਮੀਦ ਕਰਦੀ ਹਾਂ ਵੀ ਤੁਸੀਂ ਜਿਹੜਾ ਮੇਰੀ ਦਿੱਤੀ ਹੋਈ ਐਡਵਾਈਸ 'ਤੇ ਅਮਲ ਕਰੋਗੇ, ਅਤੇ ਜਿਹੜਾ ਇਹ ਮਤਲਬ ਮੇਰਾ ਇਹ ਜਿਹੜਾ ਮੇਨ ਮੋਟਿਵ ਹੈ ਨਾ, ਮਤਲਬ ਇਹ ਸ਼ੇਅਰ ਕਰਨ ਦਾ, ਛੋਟੀ ਜਿਹੀ ਪੋਇਮ ਜਿਹੜੀ ਕਿ ਮੇਰੀ ਫਰੈਂਡ ਦੁਆਰਾ ਲਿਖੀ ਹੋਈ ਤੁਹਾਡੇ ਨਾਲ ਸ਼ੇਅਰ ਕਰਨ ਦਾ ਮੇਰੇ ਇਹੀ ਮੇ ਮੇਨ ਮੋਟਿਵ ਸੀਗਾ ਵੀ ਤੁਸੀਂ ਜਿਹੜਾ ਮਤਲਬ ਸਾਰੇ ਤਰ੍ਹਾਂ ਸਪਰੈਡ ਫੈਲੀ ਰਹੇ ਹੈ ਨਾ, ਇੱਦਾਂ ਵੀ ਮਤਲਬ ਨਸ਼ਿਆਂ ਬਾਰੇ ਆਪਣੇ ਜਿਹੜੇ ਲੋਕ ਆ ਉਹ ਅਵੇਅਰ ਰਹਿਣ। ਸੋ ਮੈਂ ਉਮੀਦ ਕਰਦੀ ਹਾਂ ਵੀ ਤੁਹਾਨੂੰ ਇਹ ਪਸੰਦ ਆਏਗੀ। ਸੋ ਮਿਲਦੇ ਹਾਂ ਜੀ ਅਗਲੀ ਨੈਕਸਟ ਵੀਡੀਓ ਦੇ ਵਿੱਚ, ਅਤੇ ਇਹ ਵੀ ਤੁਹਾਡੇ ਲਈ ਬਹੁਤ ਜਿਹੜੀ ਫਰੂਟਫੁਲ ਹੋਏਗੀ। ਸੋ ਤਦ ਤੱਕ ਦੇ ਲਈ ਰੱਬ ਰਾਖਾ।